ਇਸ ਤਰ੍ਹਾਂ ਦੇ ਪ੍ਰੋਗਰਾਮ ਦੇ ਵਿੱਚ ਬੈਠਣਾ ਆਪਣੇ ਆਪ 'ਚ ਹੀ ਇਹ ਸ਼ੋਅ ਕਰਦਾ ਕਿ ਤੁਸੀਂ ਅਹ, ਉਸ ਸ਼ਖਸੀਅਤ ਨਾਲ ਕਿੰਨਾ ਕੁ ਪਿਆਰ ਕਰਦੇ ਹੋ ਜਿਹਦੇ ਬਾਰੇ ਅਸੀਂ ਗੱਲ ਕਰ ਰਹੇ ਹਾਂ। ਮਿੱਤਰ ਮੇਰੇ ਅਹ, ਨੇੜੇ ਦੇ ਮਿੱਤਰਾਂ ਦੇ ਵਿੱਚੋਂ ਇੱਕ ਮਿੱਤਰ ਦੀ ਅਸੀਂ ਗੱਲ ਕਰ ਰਹੇ ਹਾਂ, ਜਿਹਦੇ ਸੁਭਾਅ ਬਾਰੇ ਅਸੀਂ ਸਾਰੇ ਹੀ ਇੱਕ ਇੱਕ ਸੁਰ ਹੋ ਕੇ ਅਸੀਂ ਗੱਲ ਕੀਤੀ ਹੈ ਕਿ ਉਹ ਬਹੁਤ ਅੱਛੇ ਸੁਭਾਅ ਦਾ ਸਾਊ ਬੰਦਾ ਸੀ, ਬਹੁਤ ਮਿਹਨਤੀ ਸੀ ਤੇ ਉਹਨੇ ਉਹ ਕੰਮ ਕੀਤੇ ਲਿਟਰੇਚਰ 'ਚ ਜਿਹੜੇ ਬੰਦੇ ਉਹ ਕੰਮ ਕਰਨ ਤੋਂ ਪੈਰ ਖਿੱਚਦੇ ਨੇ। ਕਿਸੇ ਵੀ ਪ੍ਰੋਗਰਾਮ ਦੇ ਵਿੱਚ ਤੁਸੀਂ ਮੈਨੇਜਮੈਂਟ ਕਰਨੀ ਹੈ ਤਾਂ ਸਭ ਤੋਂ ਕਸੂਤਾ ਕੰਮ ਹੁੰਦਾ, ਔਖਾ ਕੰਮ ਹੁੰਦਾ ਹੈ। ਪਰ ਉਹ ਸ਼ਖਸ ਦੀ ਇਹ ਖੂਬੀ ਸੀ ਕਿ ਉਹ ਹਰ ਕੰਮ ਖਿੜੇ ਮੱਥੇ ਕਰਦਾ ਸੀ, ਸਿਰੇ ਲਾਉਂਦਾ ਸੀ ਤੇ ਬਹੁਤ ਮਿਹਨਤ ਨਾਲ ਕਰਦਾ ਸੀ। ਅਸੀਂ ਉਸ ਮਿਹਨਤ ਨੂੰ ਯਾਦ ਰੱਖੀਏ। ਤੇ ਸਾਡੇ ਕੋਲੇ ਹੋਰ ਇੱਕ ਗੱਲ ਅਹ, ਜਨਮੇਜਾ ਜੌਹਲ ਉਹਨਾਂ ਨੇ ਬਹੁਤ ਵਧੀਆ ਕੀਤੀ ਸੀ ਕਿ ਸਾਡੇ ਕੋਲੇ ਬਹੁਤ ਸਾਰੇ ਮਿੱਤਰ ਉਹ ਜਿਹੇ ਹੈਗੇ ਨੇ ਜਿਹੜੇ ਉਨੀ ਮਿਹਨਤ ਕਰਦੇ ਨੇ, ਸਾਨੂੰ ਉਹਨਾਂ ਦਾ ਖਿਆਲ ਰੱਖਣਾ ਚਾਹੀਦਾ। ਸੋ ਅਸੀਂ ਚਾਹੇ ਇੰਸਟੀਚਿਊਟ ਵੱਲੋਂ, ਚਾਹੇ ਇੰਡੀਵਿਜੂਅਲੀ, ਅਸੀਂ ਉਸ ਪਰਸਨ ਤੇ ਉਹਨਾਂ ਦੇ ਪਰਿਵਾਰ ਨਾਲ ਬਾਅਦ ਦੇ ਵਿੱਚ ਜਾਂ ਜਦੋਂ ਉਹ ਕੰਮ ਕਰ ਰਹੇ ਨੇ ਤਾਂ ਉਹਨਾਂ ਦਾ ਕਿੰਨਾ ਖਿਆਲ ਰੱਖਦੇ ਹਾਂ, ਇਹ ਸਾਡੀ ਇੱਕ ਸੋਸ਼ਲ ਰਿਸਪੌਂਸਿਬਿਲਿਟੀ ਦਾ ਪਾਰਟ ਆ, ਸਾਨੂੰ ਇਹ ਖਿਆਲ ਰੱਖਣਾ ਚਾਹੀਦਾ। ਮੈਂ ਕੁਝ ਗੱਲਾਂ ਤੁਹਾਡੀਆਂ ਤੁਹਾਡੇ ਨਾਲ ਇਸ ਤੋਂ ਬਿਨਾਂ ਵੀ ਕਰਨੀਆਂ ਨੇ। ਉਹ ਇਹ ਹੈ ਕਿ ਅਹ, ਪੰਜਾਬ ਆਰਟਸ ਕੌਂਸਲ ਵੱਲੋਂ ਅਸੀਂ ਜਿੰਨੇ ਸਾਹਿਤਕਾਰ ਨੇ, ਜਿੰਨੇ ਨਾਟਕਕਾਰ ਨੇ, ਜਿੰਨੇ ਆਰਟਿਸਟ ਨੇ, ਜਿੰਨੇ ਸੰਗੀਤਕਾਰ ਨੇ, ਜਿੰਨੇ ਗਾਇਕ ਨੇ, ਉਹਨਾਂ ਦਾ ਇੱਕ ਸਾਂਝਾ ਮੰਚ ਆ ਪੰਜਾਬ ਆਰਟਸ ਕੌਂਸਲ। ਉਹ ਸਾਰੀਆਂ ਕਲਾਵਾਂ ਦਾ ਪੰਜਾਬ ਦੇ ਵਿੱਚ ਸਭ ਤੋਂ ਪ੍ਰੀਮੀਅਰ ਇੰਸਟੀਚਿਊਟ ਅਸੀਂ ਕਹਿ ਸਕਦੇ ਹਾਂ। ਤੇ ਮੇਰੀ ਇਹ ਇੱਛਾ ਹੈਗੀ ਕਿ ਸਾਡਾ ਕੋਈ ਵੀ ਆਪਣੇ ਫਨ ਦਾ ਮਾਹਰ, ਚਾਹੇ ਉਹ ਨਵਾਂ ਆ ਚਾਹੇ ਉਹ ਮੈਚੁਰ ਆ, ਉਹ ਸਾਡੇ ਪ੍ਰੋਗਰਾਮਾਂ ਤੋਂ ਬਾਹਰ ਨਾ ਰਹਿ ਜਾਵੇ। ਅਸੀਂ ਉਸ ਹਰ ਸ਼ਖਸੀਅਤ ਨੂੰ ਫੈਸਿਲਿਟੇਟ ਕਰੀਏ, ਉਹਨਾਂ ਨੂੰ ਸੁਣੀਏ, ਉਹਨਾਂ ਦੇ ਜਿਹੜੇ ਮੁੱਲਵਾਨ ਵਿਚਾਰ ਨੇ ਉਹਨਾਂ ਨੂੰ ਸਿਸਟਮਾਈਜ਼ ਕਰਕੇ ਲਿਆਈਏ ਤਾਂ ਕਿ ਅਸੀਂ ਸੁਸਾਇਟੀ ਦੇ ਵਿੱਚ ਕੋਈ ਚੰਗਾ ਕੰਮ ਕਰ ਸਕੀਏ।
ਸੋ ਮੈਂ ਤੁਹਾਨੂੰ ਇੱਥੇ ਇਹ ਸੱਦਾ ਵੀ ਦੇਣ ਆਇਆ ਕਿ ਪਹਿਲਾਂ ਅਸੀਂ ਤਿੰਨ ਮਹੀਨੇ ਪ੍ਰੋਗਰਾਮ ਕੀਤਾ ਸੀ ਰੀਬੂਟਿੰਗ ਪੰਜਾਬ, ਜਿਹਦੇ ਵਿੱਚ ਅਸੀਂ ਵੀਹ ਕੁ ਮਤਲਬ ਸ਼ਹਿਰਾਂ ਤੇ ਟਾਊਨਸ਼ਿਪ ਦੇ ਵਿੱਚ ਪ੍ਰੋਗਰਾਮ ਕੀਤੇ। ਸਿਰਫ ਪਝੱਤਰ ਦਿਨਾਂ 'ਚ ਅਸੀਂ ਬਾਹਠ ਪ੍ਰੋਗਰਾਮ ਕੀਤੇ ਸਾਰੇ ਪੰਜਾਬ 'ਚ। ਤੇ ਹੁਣ ਇਸ ਸਾਲ ਦਾ ਸਾਡਾ ਏਜੰਡਾ, ਉਹਦਾ ਨਾਮ ਵੀ ਅਸੀਂ ਰੱਖਿਆ ਸਹੁੰ ਪੰਜਾਬ ਦੀ। ਤੇ ਉਹਦੇ ਵਿੱਚ ਅਸੀਂ ਸਾਡੀਆਂ ਪਚਾਨਵੇਂ ਤਹਿਸੀਲਾਂ ਨੇ, ਅਸੀਂ ਚਾਹੁੰਦੇ ਹਾਂ ਕਿ ਹਰ ਤਹਿਸੀਲ ਦੇ ਵਿੱਚ ਆਲੇ ਦੁਆਲੇ ਦੇ ਪੰਦਰਾਂ ਵੀਹ ਪਿੰਡਾਂ ਦੇ ਨੂੰ ਲੈ ਕੇ ਉੱਥੋਂ ਦੇ ਆਰਟੀਜ਼ਨ ਤੇ ਸਾਰੇ ਆਰਟਿਸਟ, ਉਹਨਾਂ ਦੇ ਵਿੱਚ ਯੂਥ ਦੇ ਵਿੱਚ ਜਿਸ ਤਰ੍ਹਾਂ ਦਾ ਵੀ ਸ਼ੌਕ ਆ, ਉਹਨਾਂ ਨੂੰ ਉਹਨਾਂ ਦੇ ਫਨ ਨੂੰ ਮੈਚੁਰ ਕਰਨ ਲਈ ਅਸੀਂ ਦੋ ਯੂਨੀਵਰਸਿਟੀਆਂ ਨੂੰ ਅਪੁਆਇੰਟ ਕੀਤਾ ਕਿ ਉੱਥੇ ਟ੍ਰੇਨਿੰਗ ਦੇਣਗੇ। ਆਮ ਤੌਰ ਤੇ ਹੁੰਦਾ ਸਟੂਡੈਂਟ ਯੂਨੀਵਰਸਿਟੀ ਪੜ੍ਹਨ ਜਾਂਦਾ ਜਦੋਂ ਉਹਨੂੰ ਕੁਝ ਚਾਹੀਦਾ, ਪਰ ਅਸੀਂ ਦੋ, ਇੱਕ ਲੈਂਬਟਨ ਯੂਨੀਵਰਸਿਟੀ ਆ ਤੇ ਇੱਕ ਆਈਆਈਟੀ ਰੋਪੜ ਆ, ਇਹਨਾਂ ਦੇ ਐਕਸਪਰਟਸ ਪਿੰਡਾਂ ਦੇ ਵਿੱਚ ਸਾਡੇ ਨਾਲ ਜਾਣਗੇ। ਤਕਰੀਬਨ ਤਿੰਨ ਤੋਂ ਚਾਰ ਦਿਨ ਦਾ ਪ੍ਰੋਗਰਾਮ ਹਰ ਤਹਿਸੀਲ 'ਚ ਕਰਨਾ ਸੀ, ਜਿਹਦੇ ਵਿੱਚ ਆਲੇ ਦੁਆਲੇ ਦੀ ਯੂਥ ਹੈ ਜਿਹੜੀ ਪਿੰਡਾਂ ਦੀ, ਉਹਨੂੰ ਕੋਸ਼ਿਸ਼ ਇਹ ਹੋਈ ਕਿ ਕੋਈ ਇੱਕ ਇਹੋ ਜਿਹੀ ਤੰਦ ਉਹਦੇ ਹੱਥ 'ਚ ਫੜਾ ਦਿੱਤੀ ਜਾਵੇ ਕਿ ਉਹ ਜ਼ਿੰਦਗੀ ਦੇ ਵਿੱਚ ਉਦਾਸੀ ਤੋਂ ਮੁਕਤ ਹੋ ਕੇ ਕੁਝ ਕਰਨ ਜੋਗਾ ਬਣੇ। ਤੇ ਉਹਦੇ ਵਿੱਚ ਮੈਨੂੰ ਇੱਥੇ ਹਾਜ਼ਰ ਸਾਰੇ ਲੋਕਾਂ ਦੀ ਤੇ ਤੁਹਾਡੀ ਆਵਾਜ਼ ਜਿੱਥੇ ਜਿੱਥੇ ਪਹੁੰਚੇਗੀ ਉਹਨਾਂ ਸਾਰਿਆਂ ਦੀ ਬਹੁਤ ਲੋੜ ਰਹੇਗੀ। ਤੁਹਾਡਾ ਬਹੁਤ ਬਹੁਤ ਧੰਨਵਾਦ। Thank you.